ਜੀ ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਸਾਰਾ ਕੰਮ ਕੁਮ ਜਿਹੜਾ ਮੁਕਾ ਕੇ ਹੋ ਗਏ ਫ੍ਰੀ, ਤੇ ਮੈਨੂੰ ਲੱਗਦਾ ਮੰਮੀ ਡੈਡੀ ਨੇ ਤਾਂ ਦੋਨਾਂ ਨੇ ਨੀਂਦ ਵੀ ਅੱਧੀ ਲਾ ਲਈ ਹੋਣੀ ਆ। ਤੇ ਤੁਸੀਂ ਇਹ ਸਪੈਸ਼ਲ ਵੀਡੀਓ ਅੱਜ ਤੁਹਾਡੇ ਕਰਕੇ ਸੀਗੀ ਤੇ ਮੈਂ ਆਪਣਾ ਰੂਟੀਨ ਪੂਰਾ ਵਲੌਗ ਇਸ 'ਚ ਦਿਖਾਤਾ ਆ ਵੀ ਮੈਂ ਸਾਰਾ ਦਿਨ ਇੱਥੇ ਆ ਕੰਮਾਂ 'ਚ ਬਿਜ਼ੀ ਰਹਿੰਦੀ ਆ। ਵਲੌਗ ਨੂੰ ਪੂਰਾ ਐਂਡ ਤੱਕ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਨੌ ਵੱਜ ਚੱਲੇ ਆ ਸਵੇਰ ਦੇ, ਤੇ ਮੈਂ ਇੱਧਰ ਲੱਗੀ ਹਾਂ ਮੇਥੇ ਵਾਲੀਆਂ ਰੋਟੀਆਂ ਬਣਾਉਣ। ਆ ਜਾਓ ਰੋਟੀ ਖਾ ਲਓ ਮੇਥੇ ਵਾਲੀ। ਤੇ ਨਿਮਰ ਨੇ ਅੱਜ ਕਰ ਲਈ ਸੀ ਕਿ ਛੁੱਟੀ, ਕਿਉਂਕਿ ਨਿਮਰ ਨੂੰ ਹੋਇਆ ਟਾਈਫਾਈਡ ਤੇ ਮੈਂ ਇਸ ਲਈ ਉਹਨੂੰ ਸਕੂਲ ਨਹੀਂ ਭੇਜਿਆ। ਤੇ ਸਿੰਮੀ ਤਿਆਰ ਹੋਈ ਉਹ ਆ ਸਕੂਲ ਲਈ। ਤੇ ਦੇਖ ਲਓ, ਮੈਂ ਕਿਹਾ ਜਿਹੜੇ ਕਹਿੰਦੇ ਆ ਵੀ ਤੁਹਾਡਾ ਵਲੌਗ ਕਿਉਂ ਲੇਟ ਹੁੰਦਾ ਆ, ਅੱਜ ਮੈਂ ਆਪਣਾ ਸਾਰਾ ਰੂਟੀਨ ਦਿਖਾਉਣਾ ਤੁਹਾਨੂੰ। ਪਹਿਲਾਂ ਸਵੇਰ ਦੇ ਮੈਂ ਚਾਰ ਵਜੇ ਉੱਠਦੀ ਆ, ਚਾਰ ਵਜੇ ਉੱਠ ਕੇ ਮਹਾਰਾਜ ਦਾ ਨਾਮ ਲੈ ਕੇ ਉਸ ਤੋਂ ਬਾਅਦ ਚ ਤਿੰਨ ਚਾਹਾਂ ਬਣਦੀਆਂ ਸਾਡੇ। ਪਹਿਲਾਂ ਘਰਦਿਆਂ ਲਈ ਚਾਹ, ਡੈਡੀ ਜੀ ਲਈ ਫਿੱਕੀ ਚਾਹ ਤੇ ਮੰਮੀ ਲਈ ਤੇ ਨਿਮਰ ਲਈ ਦੁੱਧ ਦੇ ਉਹ ਗਲਾਸ ਗਰਮ ਕਰਨੇ, ਠੀਕ ਹੈ ਜੀ, ਉਹ ਉਬਾਲਣਾ। ਉਸ ਤੋਂ ਬਾਅਦ ਫਿਰ ਮੈਂ ਜਾਣਾ ਹਵੇਲੀ, ਹਵੇਲੀ ਦਾ ਕੰਮ ਆ ਕੇ ਫਿਰ ਲੱਸੀ ਰਿੜਕਣੀ, ਆਟਾ ਗੁੰਨਣਾ, ਜਦ ਤੱਕ ਇੱਦਾਂ ਹੀ ਅੱਠ ਵੱਜ ਜਾਂਦੇ ਕਰਦਿਆਂ ਨੂੰ। ਹੁਣ ਮੈਂ ਲੱਗੀ ਰੋਟੀ ਬਣਾਉਣ, ਤੇ ਰੋਟੀ ਬਣਾਉਂਦਿਆਂ ਮੈਨੂੰ ਦਸ ਵੱਜ ਜਾਣੇ, ਕਿਉਂਕਿ ਛੇ ਸੱਤ ਜੀਆਂ ਦਾ ਰੋਟੀ ਪਾਣੀ ਬਣਨਾ ਆ ਤੇ ਟਾਈਮ ਘੰਟਾ ਲੱਗ ਜਾਂਦਾ ਚੁੱਲ੍ਹੇ ਤੇ। ਅੱਗੇ ਤਾਂ ਚਲੋ ਲੋਹ ਤੇ ਬਣਾ ਲਈਦੀ ਸੀ, ਮੰਮੀ ਨਾਲ ਬਣਾ ਦਿੰਦੇ ਸੀਗੇ ਮੇਰੇ, ਤਾਂ ਉਹ ਮੰਮੀ ਨੇ ਕਰਾਇਆ ਅੱਖ ਦਾ ਆਪਰੇਸ਼ਨ, ਇਸ ਲਈ ਉਹਨਾਂ ਨੇ ਧੂਏ ਅੱਗੇ ਤਾਂ ਫਿਰ ਬਹਿਣਾ ਨਹੀਂ ਆ, ਤੇ ਹੁਣ ਇਸ ਲਈ ਮੈਨੂੰ ਕਰਨਾ ਪੈਂਦਾ ਚੁੱਲ੍ਹੇ ਤੇ ਕੰਮ। ਤੇ ਅੱਧੀਆਂ ਰੋਟੀਆਂ ਛੱਡ ਕੇ ਮੈਨੂੰ ਪਹਿਲਾਂ ਸਿੰਮੀ ਨੂੰ ਛੱਡਣ ਜਾਣਾ ਪੈਣਾ, ਫਿਰ ਆ ਕੇ ਫੇਰ ਬਣਾਉਣੀਆਂ ਪੈਣੀਆਂ, ਠੀਕ ਆ ਜੀ। ਤੇ ਹੁਣ ਮੈਂ ਬਣਾ ਲਵਾਂ ਫਟਾਫਟ, ਨੌ ਵੱਜ ਚੱਲੇ ਆ ਤੇ ਨੌ ਵਜੇ ਜਾਣਾ ਸਿਮਰਨ ਨੇ ਸਕੂਲ, ਤੇ ਕਰ ਲਈਏ ਕੰਮ ਫਟਾਫਟ। ਬਸ ਕਰਨਾ।
ਇਹ ਆ ਆ ਵੀ।
ਨਿਮਰ ਤਾਂ ਜਾਦੂ ਬਣਿਆ ਆ। ਅੱਗੇ ਕਿੰਨੀ ਹੁੰਦੀ ਸਕੂਟਰੀ, ਉਹ ਤਰੇਲ ਪਈ ਆ। ਆਹੋ, ਅੱਜ ਤਰੇਲ ਨਹੀਂ ਹੈਗੀ। ਚਲੋ ਛੱਡ ਆਈਏ ਸਿੰਮੀ ਨੂੰ। ਅੱਧੀਆਂ ਰੋਟੀਆਂ ਛੱਡ ਕੇ ਹੁਣ ਮੈਂ ਚੱਲੀ ਆ, ਆ ਕੇ ਬਣਾਉਣੀਆਂ ਬਾਕੀ।
ਬਾਏ। ਨਿਆਣੇ ਬਾਏ ਵੀ ਨਹੀਂ ਕਰਦੇ। ਲੋ ਜੀ, ਟਾਈਮ ਵੱਜ ਗਏ ਦਸ ਤੇ ਆਪਣੀਆਂ ਰੋਟੀਆਂ ਹੀ ਨਹੀਂ ਹੱਲੇ ਬਣੀਆਂ, ਤਾਂ ਲੋਕਾਂ ਦੇ ਘਰਾਂ 'ਚ ਦਸ ਗਿਆਰਾਂ ਵਜੇ ਤੱਕ ਸਾਰਾ ਪੂਰਾ ਘਰ ਦਾ ਕੰਮ ਮੁੱਕ ਜਾਂਦਾ। ਤੇ ਮੇਰੀਆਂ ਹੱਲੇ ਰੋਟੀਆਂ, ਕਿਉਂਕਿ ਪਹਿਲਾਂ ਤਾਂ ਤਿੰਨ ਚਾਹਾਂ ਬਣਾਉਣੀਆਂ ਪੈਂਦੀਆਂ ਤਾਂ ਦੋ ਦੋ ਆਟੇ ਗੁੰਨਣੇ ਪੈਂਦੇ ਆ। ਅੱਧਿਆਂ ਨੇ ਖਾਣੀਆਂ ਮੇਥੇ ਵਾਲੀਆਂ ਤੇ ਅੱਧਿਆਂ ਨੇ ਖਾਣੀਆਂ ਸਿੰਪਲ ਆਟੇ ਦੀਆਂ। ਉਹਦੇ ਕਰਕੇ ਕੰਮ ਸਾਰਾ ਫਿਰ ਲੇਟ ਹੁੰਦਾ। ਤੇ ਮੇਥੇ ਵਾਲੀਆਂ ਆਪਾਂ ਬਣਾ ਲਈਆਂ ਆ ਤੇ ਹੁਣ ਆਪਾਂ ਲੱਗੇ ਹੋਏ ਆ ਦੂਜੀ ਸਿੰਪਲ ਆਟੇ ਦੀ, ਕਣਕ ਦੇ ਆਟੇ ਦੀ ਰੋਟੀ ਬਣਾਉਣ। ਫਿਰ ਜਦੋਂ ਨਾ ਆ ਕੇ ਅੱਗ ਬਾਲਣੀ, ਸਿੰਮੀ ਨੂੰ ਛੱਡ ਕੇ ਆਈ ਤਾਂ ਅੱਗ ਬੁਝੀ ਉਹ ਸੀਗੀ, ਅੱਗ ਬਾਲਣੀ ਫੇਰ ਬੜੀ ਔਖੀ ਆ, ਬਾਰ-ਬਾਰ ਫਿਰ ਦੁਬਾਰਾ ਬਲਦੀ ਨਹੀਂ ਅੱਗ। ਹੁਣ ਬਲੀ ਆ ਤਾਂ ਹੁਣ ਫਟਾਫਟ ਲਿੱਥ ਜਾਣ ਤੇ ਬਣਾ ਲਈਏ। ਥੱਲੇ ਰਸੋਈ 'ਚ ਜਿਹੜੇ ਭਾਂਡੇ ਸਾਰੇ ਸਵੇਰ ਦੇ ਚਾਹ ਵਾਲਿਆਂ ਦਾ ਢੇਰ ਲੱਗਾ ਆ, ਰੋਟੀਆਂ ਹਲੇ ਖਾਣੀਆਂ ਆ, ਤੁਹਾਨੂੰ ਮੈਂ ਭਾਂਡੇ ਦਿਖਾਉਣੀ, ਦੇਖਿਓ ਕਿੰਨਾ ਢੇਰ ਲੱਗਾ ਆ। ਇਹੀ ਕੰਮ ਨੂੰ ਮੈਨੂੰ ਗਿਆਰਾਂ ਵੱਜ ਜਾਣੇ, ਇਸੇ ਕਰਕੇ ਸਾਰਾ ਦਿਨ ਕੰਮ ਨਹੀਂ ਮੁੱਕਦਾ ਹੈਗਾ। ਝਮੇਲੇ 'ਚ ਰੋਡ ਤੇ ਆਵਾਜ਼, ਇੱਕ ਸਾਡਾ ਰੋਡ ਬਹੁਤ ਚੱਲਦਾ,
G T road.
GT road ਹੀ ਬਣਿਆ ਆ ਹਨਾ। ਬਹੁਤ ਕਿਤੇ ਟਰੈਕਟਰ ਟਰਾਲੀਆਂ ਦੀ ਖਾੜ ਖਾੜ ਹੀ ਹੁੰਦੀ ਸਾਡੇ ਰੋਡ ਤੇ ਤਾਂ। ਰੋਡ ਤੇ ਜਿਨ੍ਹਾਂ ਦੇ ਘਰ ਮੈਨੂੰ ਲੱਗਦਾ ਉਹਨਾਂ ਵਿਚਾਰਿਆਂ ਦੀਆਂ ਕੰਧਾਂ ਵੀ ਹਿੱਲ ਜਾਂਦੀਆਂ ਹੋਣੀਆਂ ਆ ਜਦੋਂ ਇੰਨੀ ਜ਼ੋਰ ਨਾਲ ਧਮਕ ਪੈਂਦੀ ਚੀਜ਼ਾਂ ਦੀ। ਅੱਜ ਨਿਮਰ ਮੇਰਾ ਪੁੱਤ ਹੈਲਪ ਕਰਾਊਗਾ ਮੇਰੇ ਨਾਲ ਕੰਮ 'ਚ ਹਨਾ। ਛੁੱਟੀਆਂ ਤਾਂ ਕਰ ਲਈਆਂ ਇੱਕ ਹਫ਼ਤੇ ਦੀਆਂ, ਇੱਕ ਹਫ਼ਤੇ ਦੀਆਂ ਹੋਰ ਹੋ ਗਈਆਂ, ਠੀਕ ਹੈ ਨਹੀਂ ਤਾਂ ਕਹਿੰਦਾ ਮੈਨੂੰ ਨਾਨਕੇ ਵੀ ਛੱਡ ਆਵੋ। ਨਾਨਕਿਆਂ ਨੂੰ ਬੜੀ ਛੇਤੀ ਤਿਆਰ ਹੋ ਜਾਂਦੇ ਆ। ਨਾਨਕਿਆਂ ਨੂੰ ਜਾ ਕੇ ਭੜਥੂ ਪਾਉਣਾ ਤੁਸੀਂ ਉੱਥੇ। ਹਾਂਜੀ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਆ ਤੇ ਇੱਧਰ ਦੇਖ ਲਓ ਆਪਣੇ ਭਾਂਡਿਆਂ ਢੇਰ। ਨਹੀਂ ਮੈਂ ਦਿਖਾਈ ਭਾਂਡਿਆਂ ਦਾ ਢੇਰ। ਜਿੱਦਾਂ ਹੀ ਮੈਂ ਰੋਟੀ ਖਾ ਕੇ ਜਿੱਦਾਂ ਹੀ ਮੈਂ ਰੋਟੀ ਖਾ ਕੇ ਹਟੀ, ਨਾਲ ਪਹਿਲਾਂ ਰੋਟੀ ਬਣਾਈ, ਮੈਨੂੰ ਲੱਗ ਗਈ ਭੁੱਖ ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਮੈਂ ਦੋ ਮੇਥੇ ਵਾਲੀਆਂ ਰੋਟੀਆਂ ਖਾ ਲਵਾਂ, ਫੇਰ ਬਾਕੀ ਕੰਮ ਕਰਦੀ ਆ, ਕਿਉਂਕਿ ਤੁਹਾਨੂੰ ਪਤਾ ਸਵੇਰ ਦੇ ਉੱਠੇ ਹੁੰਦੇ ਆ ਤਾਂ ਫਿਰ ਭੁੱਖ ਲੱਗ ਜਾਂਦੀ ਕੰਮ ਕਰਦਿਆਂ ਨੂੰ। ਤੇ ਜਦੋਂ ਮੈਂ ਰੋਟੀ ਖਾ ਕੇ ਹਟੀ, ਫਿਰ ਹੌਲੀ ਹੌਲੀ ਸਾਰਿਆਂ ਨੂੰ ਲੱਗ ਗਈ ਭੁੱਖ, ਕਹਿੰਦੇ ਮੈਨੂੰ ਵੀ ਲਿਆ ਦੇ, ਮੈਨੂੰ ਵੀ ਲਿਆ ਦੇ। ਉਹ ਵਾਲਾ ਹਿਸਾਬ ਆ ਵੀ ਘੜੇ ਨੂੰ ਹੱਥ ਲਾਇਆ ਤਾਂ ਸਾਰਾ ਟੱਬਰ ਤੇ ਆਇਆ। ਤੇ ਮੈਂ, ਨਿਮਰ ਨੇ, ਮੰਮੀ ਡੈਡੀ ਨੇ, ਅਸੀਂ ਚਾਰ ਜਾਣਿਆਂ ਰੋਟੀ ਖਾ ਲਈ ਆ ਤੇ ਹਲੇ ਦੋ ਬੰਦੇ ਰਹਿੰਦੇ ਆ, ਸਿਮਰਨ ਸਕੂਲ ਆ, ਢਿੱਲੋਂ ਸਾਹਿਬ ਤੇ ਇੱਕ ਮਸ਼ੀਨ ਵਾਲਾ ਮੁੰਡਾ ਆਪਰੇਟਰ, ਇਹਨਾਂ ਨੇ ਰੋਟੀ ਖਾਣੀ ਆ। ਤੇ ਹੁਣ ਮੈਂ ਧੋ ਲਵਾਂ ਭਾਂਡੇ। ਤਾਂ ਰਸੋਈ ਸਾਡੀ ਹੈਗੀ ਵਿਚਾਰੀ ਛੋਟੀ ਜਿਹੀ ਤੇ ਕੰਮ ਸਾਡਾ ਜਿਹੜਾ ਰਸੋਈ ਦਾ ਉਹ ਹੈਗਾ ਜ਼ਿਆਦਾ। ਤੇ ਹੁਣ ਇੰਨੇ ਭਾਂਡੇ ਤਾਂ ਇਹ ਆਪਾਂ ਤਾਂ ਕਹੀਦਾ ਨਾ ਵੀ ਸਿੰਕ ਜਿਹੜਾ ਭਰ ਗਿਆ ਹਨਾ, ਮੰਮੀ ਸਾਡੀ ਕਹਿੰਦੀ ਹੁੰਦੀ ਆ ਚੱਠੂ ਭਰ ਗਿਆ, ਚੱਠੂ ਜਿਹੜਾ ਭਾਂਡੇ ਧੋਣ ਵਾਲਾ ਭਰ ਗਿਆ, ਇਹਨੂੰ ਹੁਣ ਧੋ ਲਓ ਭਾਂਡਿਆਂ ਨੂੰ। ਤੇ ਹੁਣ ਮੈਂ ਕਰ ਲਵਾਂ ਕੰਮ ਤੇ ਹਲੇ ਮੇਰਾ ਰਹਿੰਦਾ ਝਾੜੂ ਪੋਚਾ ਵੀ। ਤੇ ਇਹ ਵਲੌਗ ਅੱਜ ਤਾਂ ਰਿਕਾਰਡ ਹੋਣ ਦਿਆ ਹੈ ਕਿਉਂਕਿ ਨਿਮਰ ਘਰ ਆ ਤੇ ਜਦੋਂ ਤੁਹਾਨੂੰ ਪਤਾ ਵੀ ਬੱਚੇ ਸਕੂਲ ਗਏ ਹੁੰਦੇ, ਮੈਨੂੰ ਕੰਮ ਦੀ ਜਲਦੀ ਹੁੰਦੀ ਵੀ ਫਟਾਫਟ ਕੰਮ ਹੋਈ ਜਾਵੇ ਤੇ ਵਲੌਗ ਬਣਾਉਣ ਲਈ ਮੇਰੇ ਤੋਂ ਟਾਈਮ ਨਹੀਂ ਹੁੰਦਾ। ਤੇ ਅੱਜ ਨਿਮਰ ਘਰ ਕਰਕੇ ਨਿਮਰ ਫੋਨ ਫੜ ਕੇ ਖੜਾ ਆ ਤੇ ਮੈਂ ਲੱਗੀ ਉਹ ਕੰਮ ਕਰਨ, ਤੇ ਤਾਂ ਕਰਕੇ ਵਲੌਗ ਜਿਹੜਾ ਆਪਣਾ ਰਿਕਾਰਡ ਹੋਈ ਜਾਂਦਾ ਆ, ਠੀਕ ਆ ਜੀ। ਤੇ ਹਲੇ ਮੇਰਾ ਝਾੜੂ ਪੋਚਾ ਪਿਆ ਕੱਪੜੇ ਮਸ਼ੀਨ 'ਚ ਧੋ ਹੁੰਦੇ ਆ, ਲਾਈਟ ਆ ਜਾਂਦੀ ਚਲ ਜਾਂਦੀ। ਤਾਂ ਇੱਕ ਪਾਣੀ ਦਾ ਬਹੁਤ ਇੱਥੇ ਪੰਗਾ ਆ ਵੀ ਜਿਹੜਾ ਪਾਣੀ ਆ ਉਹ ਬਹੁਤ ਲੇਟ ਆਉਂਦਾ ਸਾਡੇ। ਜੇ ਸਵੇਰ ਨੂੰ ਟਾਈਮ ਨਾਲ ਆ ਜਾਵੇ ਬੰਦਾ, ਚਲੋ ਟਾਈਮ ਨਾਲ ਕੱਪੜੇ ਧੋ ਲੈਂਦਾ ਹਨਾ। ਤੇ ਉਹ ਮੇਰੇ ਕੱਪੜੇ ਜਿਹੜੇ ਹਲੇ ਮਸ਼ੀਨ 'ਚ ਤੁਰੇ ਫਿਰਦੇ ਆ, ਤਾਂ ਮੈਂ ਹੁਣ ਧੋ ਲਵਾਂ ਭਾਂਡੇ। ਤਾਂ ਇਹ ਸਾਡਾ ਇੱਕ ਸਿੰਕ ਆ, ਤੇ ਇਹ ਮੈਂ ਧੋ ਧੋ ਕੇ ਪਹਿਲਾਂ ਮਾਂਜ ਕੇ ਰੱਖਣੇ ਇਹਦੇ ਵਿੱਚ, ਇਹ ਟੱਪ ਦੇ ਵਿੱਚ। ਫਿਰ ਇਹ ਟੱਪ ਮੈਂ ਰੱਖਣਾ ਟੂਟੀ ਥੱਲੇ, ਤਾਂ ਫੇਰ ਭਾਂਡੇ ਹੌਲੀ ਹੌਲੀ ਅੱਧੇ ਅੱਧੇ ਕਰਕੇ ਧੋ ਹੋਣੇ ਆ ਇਹ, ਕਿਉਂਕਿ ਭਾਂਡੇ ਹੋ ਗਏ ਬਹੁਤ ਜ਼ਿਆਦਾ, ਵਿੱਚੇ ਚਾਹ ਵਾਲੇ ਤਾਂ ਵਿੱਚੇ ਰੋਟੀ ਵਾਲੇ। ਤਾਂ ਹੁਣ ਮੈਂ ਲਵਾਂ ਧੋ, ਠੀਕ ਆ ਜੀ, ਫੇਰ ਤੁਹਾਨੂੰ ਮਿਲਦੇ ਹੁਣ ਬ੍ਰੇਕ ਕੇ ਬਾਅਦ। ਮੇਰੇ ਨਾਲ ਨਾ ਹਮੇਸ਼ਾ ਇਦਾਂ ਹੀ ਹੁੰਦਾ ਵੀ ਜਦੋਂ ਮੈਂ ਰਸੋਈ 'ਚ ਪੋਚਾ ਲਾ ਦੇਵਾਂ ਹਨਾ, ਵੀ ਉਦੋਂ ਕਿਸੇ ਨਾ ਕਿਸੇ ਨੇ ਆ ਹੀ ਜਾਣਾ ਤੇ ਬਸ ਰੋਟੀ ਖਾਣ ਉਸ ਟਾਈਮ ਪਹੁੰਚ ਜਾਂਦੇ ਆ। ਹੁਣ ਆਰਡਰ ਆ ਗਿਆ ਵੀ ਉਹਦੀ ਆਪਰੇਟਰ ਦੀ ਰੋਟੀ ਪੈਕ ਕਰ ਦਿਓ, ਤੇ ਮੈਂ ਲੱਗੀ ਰੋਟੀ ਪੈਕ ਕਰਨ। ਤਾਂ ਮੈਂ ਹੁਣੇ ਹਲੇ ਪੋਚੇ ਲਗਾ ਕੇ ਹਟੀ ਸੀਗੀ, ਕੱਪੜੇ ਧੋ ਕੇ ਕੋਠੇ ਤੇ ਪਾ ਦਿੱਤੇ ਤੇ ਪੋਚੇ ਲਗਾ ਕੇ ਹੁਣੇ ਫ੍ਰੀ ਹੋਈ ਸੀਗੀ। ਤੇ ਮੈਂ ਕਿਹਾ ਚਲੋ ਹਨਾ ਸੁੱਕ ਜਾਊਗੇ, ਪਰ ਇਦਾਂ ਦੀ ਕਿਸਮਤ ਵੀ ਜਦੋਂ ਰਸੋਈ 'ਚ ਪੋਚਾ ਲਾ ਦੋ ਉਸ ਟਾਈਮ ਹੀ ਪਹੁੰਚ ਜਾਂਦੇ ਆ। ਪਤਾ ਨਹੀਂ ਇਹਨਾਂ ਨੂੰ ਸ਼ਾਇਦ ਖਰੇ ਸੁਪਨਾ ਹੀ ਆ ਜਾਂਦਾ ਆ। ਤੇ ਟਾਈਮ ਸਾਢੇ ਬਾਰਾਂ ਹੋ ਗਏ, ਦੇਖ ਲਓ ਇੱਕ ਵੱਜ ਜਾਣਾ ਇੱਦਾਂ ਹੀ। ਇੱਦਾਂ ਹੀ ਆਹ ਦਿਨਾਂ 'ਚ ਕੰਮ ਨਹੀਂ ਮੁੱਕਦੇ ਹੈਗੇ, ਇਹ ਬਹੁਤ ਪੰਗਾ। ਹੁਣ ਮੈਂ ਪਾ ਦੇਵਾਂ ਰੋਟੀ ਇਹਨਾਂ ਨੂੰ। ਲਓ ਜੀ, ਕਰਤੀ ਰੋਟੀ ਪੈਕ, ਤਾਂ ਫੜਾ ਦੋ ਪਾਪਾ ਨੂੰ, ਹੁਣ ਲੈ ਜਾਣ। ਪਾਪਾ ਨੇ ਆਪ ਹੀ ਰੋਟੀ ਖਾਣੀ ਸੀਗੀ?
ਪਤਾ ਨਹੀਂ।
ਤਾਂ ਮੰਮੀ ਦੀ ਐਨਕ ਕਿੱਥੋਂ ਟੁੱਟ ਗਈ ਹੈ?
ਚਾਦਰ ਤੇ ਪਈ ਸੀ।
ਇਹ ਵੀ ਲੱਗਦਾ ਤੂੰ ਹੀ ਤੋੜੀ ਹੈ ਨਾ, ਤੂੰ ਲੈ ਕੇ ਆਇਆ ਤੇ ਕੋਈ ਟੁੱਟੀ ਆ।
ਨਹੀਂ, ਸੱਚੀ ਨਹੀਂ ਤੋੜੀ ਮੈਂ।
ਮੈਂ ਪੁੱਛਦੀ ਹਾਂ।
ਮੈਂ ਨਾ ਕੰਬਲ ਚੱਕਣ ਗਿਆ ਸੀਗਾ, ਉੱਤੇ ਪਈ ਸੀ ਟੁੱਟੀ ਹੋਈ।
ਅੱਛਾ, ਪੋਚਾ ਲਾਏ ਦਾ ਕੀ ਫਾਇਦਾ ਹੁੰਦਾ, ਸਾਰੇ ਦੇ ਪੈਰ ਉੱਦਾਂ ਹੀ ਉੱਤੇ ਲੱਗ ਜਾਂਦੇ ਆ।
ਕੀ ਆ?
ਫੋਲੋ ਮੀ। ਟਾਈਮ ਇੱਕ ਵੱਜ ਗਿਆ ਆ ਤੇ ਕੱਲ ਵੀ ਨਹੀਂ ਮੇਰੇ ਤੋਂ ਆ ਪੂਰਾ ਵਿਹੜਾ ਸੁੰਬਰ ਹੋਇਆ ਤੇ ਅੱਜ ਵੀ ਨਹੀਂ। ਉਹ ਅੱਗੇ ਪਤਾ ਕੀ ਸੀਗਾ, ਅੱਗੇ ਮੰਮੀ ਜਿੱਦਾਂ ਸਵੇਰ ਨੂੰ ਉੱਠ ਕੇ ਡੈਡੀ ਜੀ ਦੀ ਤਾਂ ਆਪਣੀ ਚਾਹ ਬਣਾ ਲੈਂਦੇ ਸੀਗੇ, ਆਪਣੇ ਦੁੱਧ ਗਰਮ ਕਰ ਲੈਣਾ, ਡੈਡੀ ਜੀ ਨੂੰ ਚਾਹ ਬਣਾ ਕੇ ਦੇ ਦੇਣੀ ਹਨਾ। ਤੇ ਉਹ ਚਲੋ ਉਨੇ ਟਾਈਮ 'ਚ ਮੈਂ ਜਿਹੜਾ ਬਾਹਰ ਵਿਹੜਾ ਸੁੰਬਰ ਲੈਣਾ, ਗਲੀ ਵੀ ਸਾਫ਼ ਕਰ ਦੇਣੀ। ਤੇ ਉਹ ਜਿੰਨੇ ਦਿਨਾਂ ਤੋਂ ਹੁਣ ਮੰਮੀ ਬਿਮਾਰ ਆ, ਉਹ ਚੀਜ਼ਾਂ ਮੈਨੂੰ ਕਰਨੀਆਂ ਪੈਂਦੀਆਂ। ਉਨੇ ਟਾਈਮ 'ਚ ਜਿਹੜਾ ਅੱਧਾ ਕੰਮ ਰਹਿ ਜਾਂਦਾ ਆ। ਤੇ ਆਪਣੀ ਆਹ ਗਲੀ ਵੀ ਜਿਹੜੀ ਇੱਧਰ ਉਹ ਵੀ ਪਈ ਆ, ਤੁਹਾਨੂੰ ਦਿਖਾਉਣੀ। ਇੱਥੋਂ ਲੈ ਕੇ ਉਹ ਖੰਭੇ ਤੱਕ ਤੇ ਇੱਧਰੋਂ ਲੈ ਕੇ ਉਹ ਮੀਟਰਾਂ ਤੱਕ ਇਹ ਸਾਰੀ ਪਈ ਸਾਫ਼ ਕਰਨ ਵਾਲੀ। ਤੇ ਮੰਮੀ ਨੂੰ ਆਪਾਂ ਮਟਰ ਫੜਾਤੇ ਆ। ਮੰਮੀ ਕਹਿੰਦੀ ਚਲੋ ਮੈਂ ਬੈਠੀ ਬੈਠੀ ਮਟਰ ਕੱਢਦੀ ਆ। ਤੇ ਫਿਰ ਦੋ ਵਜੇ ਫਿਰ ਚਾਹ ਦਾ ਟਾਈਮ ਹੋ ਜਾਣਾ। ਲਿਆਓ ਮੈਂ ਨਾਲ ਕਢਾਉਣੀ ਨੀ, ਪਰੇ ਹੋ।
ਥੱਕ ਹੋ ਗਿਆ ਇੰਨੇ ਚ ਹੀ ਬਸ ਹੋ ਜਾਂਦੀ ਆ। ਫਿਰ ਤੁਸੀਂ ਕਹਿ ਦਿੰਦੇ ਵਲੌਗ ਲੇਟ ਆ, ਤੇ ਤਾਂ ਹੀ ਵਲੌਗ ਲੇਟ ਆਉਂਦੇ ਆ। ਤੇ ਅੱਜ ਤਾਂ ਚਲੋ ਆਪਾਂ ਨਿਮਰ ਘਰ ਕਰਕੇ ਹਨਾ ਰਿਕਾਰਡ ਕਰ ਲਿਆ ਵਲੌਗ। ਨਿਮਰ ਨੇ ਫੋਨ ਫੜ ਲਿਆ ਤੇ ਮੈਂ ਕੰਮ ਕਰਦੀ ਰਹੀ। ਤੇ ਫਿਰ ਮੈਨੂੰ ਇਹ ਹੁੰਦਾ ਵੀ ਫਟਾਫਟ ਕੰਮ ਹੋ ਜਵੇ ਸਾਰਾ, ਫੋਨ ਦੁਆਲੇ ਕੀ ਲੱਗਣਾ, ਕਿਉਂਕਿ ਜੇ ਫੋਨ ਤੇ ਲੱਗ ਜਾਓ ਹਨਾ ਤੇ ਕੰਮ ਸਾਰਾ ਲੇਟ ਹੋ ਜਾਂਦਾ ਆ ਉੱਥੋਂ ਹੀ। ਇਸ ਲਈ ਵੀ ਮੈਂ ਫੋਨ ਨਹੀਂ ਹੱਥ 'ਚ ਫੜਦੀ, ਮੈਨੂੰ ਕੰਮ ਦੀ ਕਾਹਲੀ ਹੁੰਦੀ ਆ, ਤਾਂ ਕਰਕੇ ਮੇਰੇ ਵਲੌਗ ਲੇਟ ਹੋ ਜਾਂਦੇ ਆ। ਤੇ ਹੁਣ ਆਪਾਂ ਕੱਢ ਲਈਏ ਮਟਰ, ਫੇਰ ਦੇਖਦੇ ਆ ਉਸ ਤੋਂ ਬਾਅਦ
ਆ ਕਰਦੇ ਕਰਦੇ ਬਾਕੀ ਬੁੜੀਆਂ ਵੀ ਕੰਮ ਕਰਨ ਕਰਦਾ।
ਕੀ। ਆਹੋ, ਮੰਮੀ ਕਹਿੰਦੀ ਬਾਕੀ ਬੁੜੀਆਂ ਵੀ ਕੰਮ ਕਰਿਆ ਕਰੋ, ਫੋਨ ਫੜ ਕੇ ਨਾ ਬੈਠਿਆ ਕਰੋ ਹਨਾ। ਲੈ ਲੈ, ਇੱਕ ਵਾਰੀ ਨਹੀਂ ਦੱਸ ਹੁੰਦਾ ਕਿਹਦੀ ਕਿਹਦੀ ਰੋਟੀ ਪਾਉਣੀ ਆ। ਕੱਲਾ ਕੱਲਾ ਜਾਣਾ ਹੁੰਦਾ ਡੱਬਾ ਲੈਣ। ਤੂੰ ਕਿੱਥੇ ਚੱਲਾ? ਤੈਨੂੰ ਬੁਖਾਰ ਚੜਿਆ ਆ ਹੈ? ਅੱਛਾ, ਸਕੂਟਰੀ ਲੈ ਆਈ, ਚੋ ਦੇ ਵਿੱਚ ਘੁਮਾਉਂਦੇ ਰਹਿੰਦੇ, ਨਵੀਂ ਸਕੂਟਰੀ ਦਾ ਬੁਰਾ ਹਾਲ ਕੀਤਾ। ਮਟਰ ਸਾਡੇ ਅਸੀਂ ਕੱਢ ਲਏ ਆ।
ਹਾਂ, ਹੁਣ ਚਾਹ ਬਣਾਉਣੀ ਆ।
ਚਾਹ ਹੁਣ ਲੱਕ ਸਿੱਧੇ ਕਰ ਲਈਏ। ਆ ਨਿਮਰ ਵੀ ਆ ਗਿਆ ਉਧਰੋਂ ਰੋਟੀ ਦੇ ਕੇ ਆਪਣੇ ਪਾਪਾ ਨੂੰ।
ਚਾਹ ਨੂੰ ਕਿਹਾ।
ਮੁੱਕਦਾ ਹੀ ਨਹੀਂ ਸਾਡਾ, ਪਤਾ ਨਹੀਂ ਮੰਮੀ ਏਦਾਂ ਕਾਹਤੇ ਸਾਡਾ ਕੰਮ ਕਾਹਤੇ ਨਹੀਂ ਮੁੱਕਦਾ।
ਸੱਚੀ ਨੀ ਮੁੱਕਦਾ। ਸਾਡੇ ਫਿਰ ਆਹ ਆਨਕ ਜਾਣਕ।
ਹਾਂ, ਆਉਣ ਜਾਣ ਦਾ ਵਿੱਚ ਭੋ ਆ, ਕੋਈ ਆ ਗਿਆ ਕੋਈ ਚੱਲ ਗਿਆ, ਕਿ ਇੱਕ ਨੂੰ ਰੋਟੀ ਪਾ ਦੋ।
ਆਹੋ, ਰੋਟੀ ਬੰਨ ਦੋ, ਰੋਟੀ ਬੰਨ ਦੋ, ਦੂਏ ਨੂੰ ਪਾ ਦੋ, ਤੇ ਚਾਹ ਬਣਾ ਲਓ, ਬੁੜੇ ਨਵਾ ਲਓ, ਆਹ ਕੰਮ ਆ ਸਾਡਾ ਤਾਂ।
ਆਹ ਸਹੀ ਗੱਲ ਆ। ਹਾਂ, ਵਿੱਚੇ ਕੰਮ ਛੱਡ ਛੱਡ ਕੇ ਨਾ ਹੋਰ ਕੰਮ ਪੈ ਜਾਂਦੇ ਆ, ਇਹ ਆ।
ਆਹੋ, ਤੇ ਉਹ ਪਿੱਛੇ ਪੈ ਜਾਂਦਾ ਕੰਮ, ਇੱਦਾਂ ਹੁੰਦੀ ਆ।
ਹੂੰ, ਉਹੀ ਤਾਂ ਹੈ।
ਸਾਡਾ ਹੈਗਾ ਭਾਰਾ ਕੰਮ ਕਬੀਲਦਾਰੀ ਦਾ,
ਹੂੰ,
ਵਿੱਚ ਨੌਕਰਾਂ ਦੀਆਂ ਰੋਟੀਆਂ ਬੰਨ੍ਹਣਾ, ਵਿੱਚ ਘਰਦਿਆਂ ਦੀਆਂ ਬੰਨ੍ਹਣਾ।
ਆਹੋ, ਰੋਟੀ ਕੌਣ ਲੈ ਕੇ ਗਿਆ ਆਪਰੇਟਰ ਦੀ?
ਫੋਟੋ ਲੈ ਕੇ ਆਇਆ।
ਅੱਛਾ, ਛੋਟੂ ਦੇ ਕੇ ਆਇਆ ਹਨਾ, ਠੀਕ ਆ।
ਆਹੋ, ਹੁਣ ਕਿੱਥੇ ਲੈ ਕੇ ਆਇਆ?
ਹੁਣ ਇੱਧਰ ਇਹ ਪਤਾ ਨਹੀਂ ਇੱਧਰ ਕੀ ਕਰਦੇ ਆ, ਮਨੀ ਲੈ ਜਾਣ ਆ ਗਿਆ ਰੋਟੀ ਉਹਨਾਂ ਦੀ।
ਉਹ ਤੇ ਮਿੱਟੀ ਛੱਡਦੇ ਆ।
ਅੱਛਾ, ਮਿੱਟੀ ਪਾਉਂਦੇ ਆ ਹਨਾ।
ਆਹੋ।
ਹਾਂਜੀ, ਦੇ ਰੋਟੀ ਪਾਪਾ ਨੂੰ। ਕੀ ਕਰ? ਹਾਂਜੀ, ਦੋ ਵੱਜ ਗਏ ਆ ਤੇ ਮੈਂ ਨਾ ਫੋਨ ਤੇ ਮੈਸੇਜ ਦੇਖਿਆ ਹੀ ਨਹੀਂ ਉਹ ਵੀ ਛੁੱਟੀ ਕਿੰਨੇ ਵਜੇ ਹੋਣੀ ਸੀਗੀ। ਛੁੱਟੀ ਤਾਂ ਹੋਣੀ ਦੋ ਵੀਹ ਤੇ, ਤਾਂ ਮੈਂ ਦੋ ਵਜੇ ਆ ਕੇ ਸਕੂਲ ਮੂਹਰੇ ਖੜੀ ਹੋ ਗਈ ਆ। ਮੈਂ ਸੋਚੀ ਜਾਂਦੀ, ਮੈਂ ਕਿਹਾ ਇੱਥੇ ਕੋਈ ਵੀ ਨਹੀਂ ਹੈਗਾ, ਵੀ ਸ਼ਾਇਦ ਕਿਤੇ ਮੈਂ ਲੇਟ ਤਾਂ ਨਹੀਂ ਹੋ ਗਈ। ਹੁਣ ਮੈਂ ਫੋਨ ਦੇਖਿਆ ਤਾਂ ਪਤਾ ਲੱਗਾ ਵੀ ਦੋ ਵੀਹ ਤੇ ਛੁੱਟੀ ਹੋਣੀ ਆ। ਓਹੋ, ਕਲੋਜ਼ ਹੀ ਹੋ ਗਈ ਅੱਜ ਤਾਂ। ਹੁਣ ਚਲੋ ਦੇਖਦੇ, ਹੁਣ ਵੀਹ ਮਿੰਟ ਇੱਥੇ ਵੇਟ ਕਰਨੀ ਪੈਣੀ ਆ, ਬੈਠੇ ਰਹਿੰਦੇ ਆ, ਵੇਟ ਕਰਦੇ ਆ। ਫਾਈਨਲੀ ਛੁੱਟੀ ਹੋ ਗਈ ਆ ਤੇ ਸਾਰਿਆਂ ਨਾਲੋਂ ਲੇਟ ਨਿਕਲਣਾ ਸਿੰਮੀ ਨੇ।
ਆਜੋ ਗਾਇਸ, ਚਾਹ ਪੀ ਲਓ। ਚਾਹ ਦੇ ਨਾਲ ਮੇਥੇ ਵਾਲੀ ਰੋਟੀ ਲਓ। ਇੱਕ ਮੇਰਾ, ਇੱਕ ਸਿੰਮੀ ਦਾ, ਇੱਕ ਨਿਮਰ ਦਾ ਪਰੌਂਠਾ।
ਉਹਨਾਂ ਲਈ ਕੀ ਪੀਣਗੇ?
ਗਾਇਸ, ਨਿਮਰ ਕਹਿੰਦਾ ਮੰਮੀ ਤੁਸੀਂ ਵਿੱਚ ਕਹਿ ਦਿੱਤਾ ਵੀ ਇੱਕ ਮੇਰਾ, ਇੱਕ ਸਿੰਮੀ ਦਾ, ਇੱਕ ਨਿਮਰ ਦਾ ਪਰੌਂਠਾ, ਤੇ ਉਹਨਾਂ ਨੂੰ ਕੀ ਦੇਣਾ ਜਿਹੜਾ ਤੁਸੀਂ ਕਹਿੰਦੇ ਗਾਇਸ ਆ ਜਾਓ, ਰੋਟੀ ਖਾ ਲਓ, ਚਾਹ ਪੀ ਲਓ। ਮੈਂ ਕਿਹਾ ਕੋਈ ਨਹੀਂ, ਆਉਣ ਤਾਂ ਹੀ ਉਹਨਾਂ ਨੇ, ਆਪਾਂ ਫਰੈਸ਼ ਤਾਜ਼ਾ ਬਣਾ ਦੇਵਾਂਗੇ ਹਨਾ। ਸਹੀ ਨਹੀਂ ਹੁਣ?
ਉਹ ਪਪੀਤੇ ਦੇ ਪਰੌਂਠੇ ਬਣਾਵਾਂਗੇ ਜਿਹੜੇ ਸਵਾਦ ਬਹੁਤ ਸੀ।
ਚਲੋ ਹੋਰ ਫਰਮਾਇਸ਼ ਆ ਗਈ ਵੀ ਪਪੀਤੇ ਦੇ ਪਰੌਂਠੇ ਬਣਾਉਣੇ ਆ। ਪਹਿਲਾਂ ਆਹ ਤਾਂ ਖਾ ਲਓ। ਚਲੋ ਠੀਕ ਆ ਗਾਇਸ, ਚਾਹ ਪੀ ਲਈਏ ਹੁਣ ਅਸੀਂ। ਜਿਹੜਾ ਆਪਾਂ ਕੱਲ ਵਲੌਗ ਪਾਇਆ ਹੈਗਾ ਹਨਾ ਵੀ ਮੈਨੂੰ ਇਨਸਾਫ ਚਾਹੀਦਾ ਆ, ਤੇ ਉਹਦੇ ਵਿੱਚ ਅੱਧਿਆਂ ਨੇ ਉਦਾਂ ਮੇਰੀ ਸਾਈਡ ਲਈ ਆ ਤੇ ਅੱਧਿਆਂ ਨੇ ਉਦਾਂ ਮੰਮੀ ਦੀ ਸਾਈਡ ਲਈ ਆ ਵੀ ਚਲੋ ਕੋਈ ਨਹੀਂ ਨਾ, ਪੋਤਿਆਂ ਨੇ ਦੇ ਤੇ। ਵੈਸੇ ਗੁੱਸਾ ਤਾਂ ਮੈਨੂੰ ਵੀ ਨਹੀਂ ਕੋਈ ਸੀਗਾ, ਤੇ ਗੁੱਸਾ ਜਿਹੜਾ ਮਾੜਾ ਮੋਟਾ ਹੈਗਾ ਉਹ ਤਾਂ ਜਸਟ ਫॉर ਫਨ ਹੀ ਹੈਗਾ ਹਨਾ। ਮੈਂ ਕਿਹਾ ਚਲੋ ਦੇਖੀਏ ਵੀ ਕੀ ਕਹਿੰਦੇ ਆ ਮੰਮੀ ਹਨਾ। ਤੇ ਮੰਮੀ ਨੇ ਚਲੋ ਅਗਲੇ ਮਹੀਨੇ ਹਲੇ ਮੈਨੂੰ ਕਿਹਾ ਹੋਇਆ ਆ ਵੀ ਤੈਨੂੰ ਮਿਲ ਜਾਣੀ ਆ ਪੈਨਸ਼ਨ ਜਿਹੜੀ ਮੇਰੀ ਆਏਗੀ, ਉਹਦੇ ਵਿੱਚੋਂ ਤੈਨੂੰ ਮੈਂ ਦੇ ਦੂੰਗੀ ਦੋ ਹਜ਼ਾਰ ਰੁਪਇਆ ਹਨਾ। ਪਰ ਆਪਾਂ ਲੈਣਾ ਨਹੀਂ ਉਹ ਉਹ ਪਰ ਦੇਖਣਾ ਆ ਵੀ ਸੱਚੀ ਮੈਨੂੰ ਮਿਲਦੇ ਕਿ ਨਹੀਂ ਮਿਲਦੇ ਹੈਗੇ। ਬਾਕੀ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਮੇਰੀ ਸਾਈਡ ਲਈ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੰਮੀ ਦੀ ਸਾਈਡ ਲਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਠੀਕ ਆ ਜੀ। ਤੇ ਹੁਣ ਟਾਈਮ ਹੋ ਗਿਆ ਸਾਢੇ ਚਾਰ ਤੇ ਮੈਂ ਲੱਗੀ ਸਬਜ਼ੀ ਬਣਾਉਣ, ਤੇ ਅੱਜ ਬਣੂਗੇ ਸਾਡੇ ਮਟਰ। ਮੈਂ ਸੋਚਦੀ ਪਨੀਰ ਪਾ ਲਵਾਂ, ਦੁੱਧ ਹੈਗਾ ਪਿਆ ਤੇ ਪਨੀਰ ਬਣਾ ਲਈਏ। ਠੀਕ ਆ। ਸਿੰਮੀ ਪਤਾ ਨਹੀਂ ਪਿੱਛੇ ਕੁਛ ਕਹਿੰਦੀ ਆ ਮੰਮੀ ਨੂੰ, ਮੈਂ ਦੇਖਦੀ ਕੀ ਕਹਿੰਦੀ ਆ।
ਸਾਡੀ ਪੋਤੀ ਦੀ ਦਾਦੀ ਪੋਤੀ ਦੀ ਕੋਈ ਗੱਲ ਹੋਊਗੀ?
ਹਾਂ, ਤੂੰ ਕਾਹਦੀ ਗੱਲ ਆ?
ਮੈਨੂੰ ਵੀ ਦੱਸੋ। ਕਹਿੰਦੀ ਸਾਡੀ ਦਾਦੀ ਪੋਤੀ ਗੱਲ ਹੋ ਗਈ, ਮੈਨੂੰ ਵੀ ਦੱਸੋ।
ਨੌ ਨੂੰ ਨਹੀਂ ਵਿੱਚ ਵਾੜੀ ਦਾ।
ਮੈਂ ਇਸ ਘਰ ਦਾ ਮੁਖੀ ਆ, ਮੁਖੀਏ ਨੂੰ ਦੱਸੋ ਪਹਿਲਾਂ ਜਿਹੜੀ ਗੱਲ ਕਰਦੇ ਹੋ ਮੈਨੂੰ ਪਤਾ ਹੋਣੀ ਚਾਹੀਦੀ ਆ।
ਮੈਂ ਕਿਹਾ ਮੈਂ ਕਿਹਾ ਹਲੇ ਤੇਰੀ ਮਾਸੀ ਨਾਨੀ ਨੇ ਉਹਨੂੰ ਪੁੱਛਣਾ ਹੈ, ਉਹਨੂੰ ਦੇਖਿਆ ਤੈਨੂੰ ਕਹਿਣਾ।
ਬੇਇੱਜ਼ਤੀ ਹੋਣੀ ਆ ਤੁਹਾਡੀ ਹਜੇ।
ਲੈ ਲਓ, ਮੇਰੇ ਰਿਸ਼ਤੇਦਾਰ ਹੈ ਮੇਰੀ ਸੱਸ ਦੀ ਸਾਈਡ ਲਈ ਜਾਂਦੇ।
ਉਹਨਾਂ ਨੂੰ ਪਤਾ ਵੀ ਕਹਿੰਦੀ ਉਹਦੀ ਸੱਸ ਹੈ ਹੀ ਨਹੀਂ ਏਦਾਂ ਦੀ।
ਹਾਂ, ਉਹਨਾਂ ਨੂੰ ਇਹ ਵੀ ਪਤਾ ਵੀ ਕਹਿੰਦੀ ਵੀ ਇਦਾਂ ਦੀ ਹੈ ਨਹੀਂ ਉਹ।
ਹਾਂ, ਹੈ ਹੀ ਨਹੀਂ ਏਦਾਂ ਦੀ।
ਉਹਨਾਂ ਨੂੰ ਇਹ ਪਤਾ ਵੀ ਦੋ ਜਣੀਆਂ ਰਲ ਕੇ ਰਹਿੰਦੀਆਂ, ਖੁਸ਼ ਰਹਿੰਦੀਆਂ, ਤਾਂ ਹੀ ਨਹੀਂ ਸਾਡੀ ਗੱਲ ਨੂੰ ਕਿਸੇ ਨੇ ਸੀਰੀਅਸ ਲਿਆ ਹਨਾ।
ਹੂੰ।
ਚਲੋ ਕੋਈ ਨਹੀਂ, ਇਹ ਤਾਂ ਹਾਸੇ ਮਜ਼ਾਕ ਚੱਲਦੇ ਹੀ ਰਹਿਣੇ ਇਦਾਂ।
ਹਾਂ।
ਹੂੰ ਕਰ ਲਈਏ ਕੰਮ।
ਕਰੋ ਕਰੋ।
ਮਟਰ ਮੋਟਰ ਕੱਢ ਕੇ ਰੱਖ ਲਏ ਆ ਤੇ ਮੈਨੂੰ ਇੰਨਾ ਚੇਤਾ ਨਹੀਂ ਵੀ ਲਸਣ ਵੀ ਛਿੱਲਣਾ ਆ। ਕਰ ਲਈਏ ਯਾਰ। ਦੇਖਿਆ ਮੇਰਾ ਟਾਈਮ, ਐਦਾਂ ਸਾਰਾ ਦਿਨ ਬੀਤ ਜਾਂਦਾ ਮੇਰਾ। ਗਾਇਸ, ਇੱਧਰ ਤੁਸੀਂ ਦੇਖ ਸਕਦੇ ਕਿ ਸਾਡੇ ਭਾਂਡਿਆਂ ਵਾਲਾ ਚੱਠੂ ਫੇਰ ਭਰਿਆ ਹੋਇਆ ਆ, ਤੇ ਹੁਣ ਮੈਂ ਧੋ ਲਵਾਂ ਚਾਹ ਵਾਲੇ ਭਾਂਡੇ, ਤਾਂ ਫਿਰ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ।
ਲਓ ਜੀ, ਪਨੀਰ ਸਾਡਾ ਗਿਆ ਬਣ, ਤੇ ਇਹਨੂੰ ਜਦ ਤੱਕ ਆਪਾਂ ਰੱਖਦੇ ਆਂ ਰੈਸਟ ਤੇ, ਤਾਂ ਫਿਰ ਆਪਾਂ ਲਗਾ ਲੈਣਾ ਇੱਕ ਪਾਸੇ ਮਟਰਾਂ ਨੂੰ ਤੜਕਾ। ਛੇ ਹੋ ਗਏ ਤੇ ਗਾਂ ਨੇ ਬਾਹਰ ਰੌਲਾ ਪਾਇਆ ਆ ਵੀ ਚਲੋ ਆ ਕੇ ਹੁਣ। ਤੇ ਮੈਂ ਹੁਣ ਇੱਥੇ ਲੱਗੀ ਆ ਤੜਕਾ ਲਗਾਉਣ ਚੁੱਲ੍ਹੇ ਤੇ ਮਟਰਾਂ ਨੂੰ। ਤੇ ਮਸਾਲੇ ਮੇਰੇ ਦੇਖੋ, ਜੀਰਾ, ਕੜੀ ਪੱਤਾ, ਤੇ ਇਹ ਬਾਅਦ ਚ ਮੈਂ ਤੜਕੇ ਚ ਪਾਉਂਗੀ। ਪਹਿਲਾਂ ਮੈਂ ਇਹ ਜੀਰਾ ਤੇ ਕੜੀ ਪੱਤਾ ਤੇਲ ਦੇ ਵਿੱਚ ਪਾ ਦੇਣਾ। ਇੱਥੇ ਤਾਂ ਆ ਕੇ ਨਾ ਜਦੋਂ ਚਾਰ ਵੱਜਦੇ ਆ, ਇੱਥੇ ਆ ਕੇ ਜਿਹੜਾ ਦਿਨ ਆ ਉਹ ਫਟਾਫਟ ਨਿਕਲ ਜਾਂਦਾ ਆ, ਪਤਾ ਹੀ ਨਹੀਂ ਲੱਗਦਾ। ਤੇ ਹੁਣ ਮੈਂ ਪਾਉਂਗੀ ਇਹ ਸਾਰਾ ਮਿਕਸ ਮਿਕਸਚਰ ਆ, ਪਿਆਜ਼, ਲਸਣ, ਅਦਰਕ, ਇਹ ਮੈਂ ਇਕੱਠਾ ਹੀ ਸਾਰਾ ਕਰ ਦਿੰਦੀ ਹਾਂ। ਕਈ ਪਤਾ ਕੀ ਕਰਦੇ, ਕਈ ਲਸਣ ਤੇ ਪਿਆਜ਼, ਲਸਣ ਜਿਹੜਾ ਉਹ ਪਹਿਲਾਂ ਭੁੰਨ ਲੈਂਦੇ ਆ, ਪਰ ਜੇ ਆਪਾਂ ਉਹ ਪਹਿਲਾਂ ਨੂੰ ਭੁੰਨ ਲਈਏ ਤਾਂ ਉਹ ਟੇਸਟ ਨਹੀਂ ਰਹਿੰਦਾ ਹੈਗਾ। ਤੇ ਜੇ ਆਪਾਂ ਉਹਨੂੰ ਇਕੱਠੇ ਨੂੰ ਭੁੰਨੀਏ ਨਾ ਤਾਂ ਬਹੁਤ ਵਧੀਆ ਟੇਸਟ ਆਉਂਦਾ। ਇੱਕ ਵਾਰ ਤੁਸੀਂ ਮੇਰੇ ਕਹੇ ਟਰਾਈ ਕਰਕੇ ਜ਼ਰੂਰ ਦੇਖਿਓ। ਮੈਂ ਨਾ ਕਿਸੇ ਨੂੰ ਚਿਕਨ ਬਣਾਉਂਦੇ ਦੇਖਿਆ ਹੈਗਾ ਤੇ ਉਹਨਾਂ ਨੇ ਪਹਿਲਾਂ ਪਿਆਜ਼ ਭੁੰਨ ਲਿਆ ਤੇ ਜਿਹੜਾ ਅਦਰਕ ਤੇ ਲਸਣ ਦਾ ਪੇਸਟ ਸੀਗਾ ਨਾ, ਉਹਨਾਂ ਨੇ ਬਾਅਦ ਚ ਐਂਡ ਤੇ ਪਾਇਆ ਉਹ। ਤਾਂ ਫਿਰ ਮੈਂ ਉਹ ਚੀਜ਼ ਉੱਥੋਂ ਦੇਖੀ ਵੀ ਇਹ ਆਪਾਂ ਪਹਿਲਾਂ ਭੁੰਨ ਲਈਦਾ ਲਸਣ, ਤੇ ਲੋਕੀ ਕਈ ਇਦਾਂ ਉਹ ਜਿਹੜੇ ਬਾਅਦ ਚ ਪਾਉਂਦੇ ਆ।
ਮਾੜਾ ਜਿਹਾ ਰਹਿਣ ਦੇ ਆ, ਉਹ ਇੱਕ ਵਾਰੀ ਹੋਰ ਛੱਡ ਦਿੰਦਾ।
ਛੱਡਣਾ ਉਹਨੂੰ ਹੈਗਾ ਆ ਓਦਾਂ ਵਿੱਚ, ਦੇਖ ਲਾ। ਇੰਨਾ ਗਾਂ ਨੇ ਰੌਲਾ ਪਾਇਆ ਹੈਗਾ, ਤੂੰ ਚੋ ਹੀ ਲੈਂਦਾ ਤਾਂ ਇੰਨੇ ਟਾਈਮ ਨੂੰ, ਮੈਨੂੰ ਤਾਂ ਹਨੇਰਾ ਹੋ ਗਿਆ।
ਮੈਨੂੰ ਵੀ ਪਤਾ, ਮੈਂ ਤਾਂ ਹੁਣ ਜਾਤਾ ਆ ਕੇ ਇੱਥੇ ਖੜਾ ਹੋਇਆ, ਮੈਂ ਉੱਥੇ ਮੱਖਣ ਨੂੰ ਦੇਖਦਾ ਵੀ ਉੱਧਰ ਨੂੰ।
ਅੱਛਾ, ਅੱਜ ਤਾਂ ਬਹੁਤ ਹਨੇਰਾ ਹੋ ਗਿਆ।
ਚਲਿਏ।
ਚੱਲ ਕੋਈ ਨਾ, ਤਾਂ ਸਵੇਰੇ ਵੀ ਲੇਟ ਹੀ ਚੋ ਹੋਈ ਸੀਗੀ।
ਲੈ, ਇੱਦਾਂ ਨਹੀਂ ਕੁਝ ਵੀ ਕਹੂਗਾ ਇਹ।
ਜਦੋਂ ਹੱਕ ਗਿਆ ਪਹਿਲਾਂ ਤੇਰੀ ਲੱਤ ਹੀ ਫੜਨੀ ਉਹਨੇ।
ਨਿੰਮਾ ਦੱਸਤਾ ਉਹਨੂੰ।
ਅੱਛਾ, ਕੀ ਕੀ ਦੱਸਿਆ ਉਹਨੂੰ?
ਦੱਸਦਾ ਕਹਿੰਦਾ ਬੂਮ ਬੂਮ ਬੂਮ।
ਸਾਡੇ ਕਿੱਦਾਂ ਦਾ ਬਚਾ ਰੱਖਦਾ ਵਾ ਰੈਂਬੋ।
ਰੀਸਾਂ ਹੀ ਬਹੁਤ ਕਰਦੇ ਇੱਕ ਤਾਂ।
ਚਲੋ ਆ ਚੱਲੀ ਆ ਜਾ ਆ ਕਰ ਕੇ ਆ।
ਲੈ ਲੈ ਲੈ, ਆਈ ਕਰ ਬਾਂਦਰ ਰੱਖਿਆ।
ਘੁੰਮਦਾ ਰਹਿੰਦਾ ਵਿਚਾਰੇ ਦੁੱਧ ਮਰ ਗਿਆ।
ਚੱਲ ਖਰਾ ਹੀ ਆ, ਪੋਨੀ ਐ ਵੀ। ਲੋ ਜੀ, ਦੇਖੋ ਸਾਡਾ ਪਨੀਰ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਆ, ਬਹੁਤ ਹੀ ਸੌਫਟ ਤੇ ਪਿਓਰ। ਕਿੰਨਾ ਸੋਹਣਾ ਕੱਟ ਹੁੰਦਾ ਪਿਆ ਫਟਾਫਟ। ਇਹ ਤੇ ਮੈਂ ਭਾਰ ਪਾ ਕੇ ਰੱਖ ਦਿੱਤਾ ਹੈਗਾ ਤੇ ਬਹੁਤ ਸੋਹਣਾ। ਤੇ ਇਸ ਤੋਂ ਬਾਅਦ ਹੁਣ ਮੈਂ ਲੱਗੀ ਬਣਾਉਣ ਚੌਲ, ਤੇ ਚੌਲਾਂ ਨੂੰ ਤੜਕਾ ਵੀ ਮੈਂ ਚੁੱਲ੍ਹੇ ਤੇ ਹੀ ਲਗਾਉਂਗੀ।
ਲਓ ਜੀ, ਇੱਧਰ ਲੱਗ ਰਿਹਾ ਹੈ ਮਟਰਾਂ ਨੂੰ ਰਾੜਾ ਤੇ ਚੌਲ ਆਪਣੇ ਬਣ ਜਾਣੇ ਫਟਾਫਟ। ਤੇ ਮੰਮੀ ਡੈਡੀ ਨੂੰ ਮੈਂ ਗੈਸ ਤੇ ਰੋਟੀ ਬਣਾ ਕੇ ਉਹਨਾਂ ਨੂੰ ਪਹਿਲੇ ਹੀ ਖਵਾਤੀ ਸੀਗੀ, ਕਿਉਂਕਿ ਉਹਨਾਂ ਨੇ ਚੌਲ ਨਹੀਂ ਖਾਣੇ, ਤਾਂ ਕਰਕੇ ਉਹਨਾਂ ਨੇ ਰੋਟੀ ਖਾ ਲਈ। ਤੇ ਇਹ ਜਿਹੜਾ ਵਲੌਗ ਅੱਜ ਸਪੈਸ਼ਲ ਤੁਹਾਡੇ ਕਰਕੇ ਬਣਾਇਆ ਆ। ਤੇ ਰੋਜ਼ ਮੈਂ ਵਲੌਗ ਕਿਉਂ ਨਹੀਂ ਇਹ ਬਣਾਉਂਦੀ? ਕਿਉਂਕਿ ਤੁਸੀਂ, ਮੈਂ ਨਹੀਂ ਚਾਹੁੰਦੀ ਵੀ ਤੁਸੀਂ ਰੋਜ਼ ਇਹ ਹੀ ਚੀਜ਼ਾਂ ਦੇਖ ਕੇ ਬੋਰ ਹੋਵੋ, ਹਨਾ, ਵੀ ਤੁਸੀਂ ਕਹਿਣਾ ਉਹੀ ਕੰਮਕਾਰ ਡੇਲੀ ਦਾ, ਐਵੇਂ ਬੋਰਿੰਗ, ਹਨਾ। ਤਾਂ ਮੈਂ ਨਹੀਂ ਚਾਹੁੰਦੀ ਵੀ ਮੈਂ ਆਪਣੇ ਜਿੰਨੇ ਵੀ YouTube ਮੇਰੀ ਫੈਮਿਲੀ ਆ, ਮੈਂ ਉਹਨਾਂ ਨੂੰ ਬੋਰ ਕਰਾਂ। ਤੇ ਮੈਂ ਚਾਹੁੰਦੀ ਵੀ ਤੁਹਾਡੇ ਲਈ ਇੱਕ ਨਿਊ ਚੀਜ਼ਾਂ ਲੈ ਕੇ ਆਵਾਂ, ਐਂਟਰਟੇਨਮੈਂਟ ਲੈ ਕੇ ਆਵਾਂ, ਵਧੀਆ ਵਧੀਆ ਵਲੌਗ ਲੈ ਕੇ ਆਵਾਂ, ਠੀਕ ਆ ਜੀ। ਤੇ ਅੱਜ ਦਾ ਇਹ ਸਪੈਸ਼ਲ ਵਲੌਗ ਤੁਹਾਡੇ ਕਰਕੇ ਆ ਤੇ ਸਕਿਪ ਨਹੀਂ ਕਰਨਾ ਤੁਸੀਂ, ਪੂਰਾ ਐਂਡ ਤੱਕ ਦੇਖਣਾ। ਤੇ ਚਲੋ ਹੁਣ ਮੈਂ ਲੱਗੀ ਚੌਲ ਵਿੱਚ ਪਾਉਣ। ਮੈਂ ਕਿਹਾ ਥੋੜੇ ਜਿਹੇ ਰ- ਜਿਹੜੇ ਮਟਰ ਆ ਇਹ ਹੋ ਹੀ ਜਾਣ, ਕਿਉਂਕਿ ਮਟਰ ਜਿਹੜੇ ਆ ਇਹਨਾਂ ਨੂੰ ਥੋੜਾ ਟਾਈਮ ਲੱਗਦਾ ਆ ਹੋਣ ਨੂੰ, ਪੱਕਣ ਨੂੰ, ਤਾਂ ਕਰਕੇ ਫਿਰ ਚੌਲ ਤਾਂ ਜਲਦੀ ਹੋ ਜਾਂਦੇ ਆ ਇਸ ਲਈ। ਤੇ ਠੀਕ ਆ ਜੀ, ਪੂਰੀ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਹਾਂਜੀ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਸਾਰਾ ਕੰਮ ਕੁਮ ਜਿਹੜਾ ਮੁਕਾ ਕੇ ਹੋ ਗਏ ਫ੍ਰੀ। ਤੇ ਮੈਨੂੰ ਲੱਗਦਾ ਮੰਮੀ ਡੈਡੀ ਨੇ ਤਾਂ ਦੋਨਾਂ ਨੇ ਨੀਂਦ ਵੀ ਅੱਧੀ ਲਾ ਲਈ ਹੋਣੀ ਆ। ਤੇ ਹਨਾ ਮੰਮੀ ਅੱਜ ਇੰਨਾ ਖੁਸ਼ ਹੋਏ ਹਨਾ, ਇਹ ਮੈਨੂੰ ਦੋ ਕੁ ਮੈਸੇਜ ਆਏ ਸਾਡੇ ਰਿਲੇਟਿਵਸ ਦੇ ਹੀ, ਤਾਂ ਉਹਨਾਂ ਨੇ ਕਿਹਾ ਵੀ ਚਲੋ ਤੁਹਾਡਾ ਨੌ ਸੱਸ ਦਾ ਇੰਨਾ ਪਿਆਰ ਆ ਹਨਾ, ਵੀ ਦੇਖ ਕੇ ਬਹੁਤ ਵਧੀਆ ਲੱਗਦਾ ਆ। ਤੇ ਮੈਨੂੰ ਸਮਝਾਉਂਦੇ ਸੀਗੇ ਵੀ ਤੂੰ ਗੁੱਸਾ ਨਹੀਂ ਕਰਨਾ। ਤੇ ਮੈਂ ਉਹਨਾਂ ਨੂੰ ਦੱਸਦੀ, ਮੈਂ ਕਿਹਾ ਨਹੀਂ, ਗੁੱਸਾ ਨਹੀਂ ਮੈਨੂੰ ਕੋਈ ਵੀ ਹੈਗਾ, ਇਹ ਤਾਂ ਜਸਟ ਮੈਂ ਇੱਕ ਹਾਸੇ 'ਚ ਹੀ ਵੀਡੀਓ ਬਣਾਈ ਸੀਗੀ ਵੀ ਮੈਨੂੰ ਮੇਰੇ ਦਿਲ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਪਰ ਮੰਮੀ ਨੂੰ ਉਹ ਚੀਜ਼ ਦੀ ਬੜੀ ਖੁਸ਼ੀ ਹੋਈ ਵੀ ਹਾਂ, ਇਹਦੇ ਰਿਸ਼ਤੇਦਾਰ ਇਹਨੂੰ ਸਮਝਾਉਂਦੇ ਪਏ ਆ। ਤੇ ਮੰਮੀ ਮੈਨੂੰ ਕਹਿਣ ਤੇਰੀ ਬੜੀ ਹੋਈ, ਬੜੀ ਹੋਈ। ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਉਹਨਾਂ ਨੇ ਕੁੜਮਾਂ ਦਾ ਲਿਹਾਜ਼ ਰੱਖਿਆ ਆ ਵੀ ਚਲੋ ਕੁੜਮ ਆ ਸਾਡੇ, ਹਨਾ, ਵੀ ਰਿਸ਼ਤੇਦਾਰੀ ਕਰਕੇ ਆਪਣੀ ਕੁੜੀ ਨੂੰ ਸਮਝਾਇਆ ਉਹਨਾਂ ਨੇ। ਮੈਂ ਕਿਹਾ ਮੰਮੀ ਤੁਸੀਂ ਹੱਸਦੇ ਆ। ਤੇ ਚਲੋ ਸਾਰਿਆਂ ਦਾ ਬਹੁਤ ਬਹੁਤ thank you, ਧੰਨਵਾਦ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ। ਤੇ ਵੀਡੀਓ ਨੂੰ ਪੂਰਾ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਆ ਜੀ। ਤੇ ਮੈਂ ਤੁਹਾਡੇ ਲਈ ਅੱਗੇ ਤੋਂ ਵੀ ਫਨੀ ਤੋਂ ਫਨੀ ਵਲੌਗ ਲੈ ਕੇ ਆਉਂਦੀ ਰਵਾਂ। ਤੇ ਤੁਸੀਂ ਇਹ ਸਪੈਸ਼ਲ ਵੀਡੀਓ ਅੱਜ ਤੁਹਾਡੇ ਕਰਕੇ ਸੀਗੀ ਵੀ ਮੈਂ ਕਿਹਾ ਚਲੋ ਜਿਹੜੇ ਕਹਿੰਦੇ ਆ ਵੀ ਲੇਟ ਕਿਉਂ ਆਉਂਦਾ ਆ, ਤੇ ਅੱਜ ਮੈਂ ਆਪਣਾ ਰੂਟੀਨ ਪੂਰਾ ਵਲੌਗ ਇਸ 'ਚ ਦਿਖਾਤਾ ਆ ਵੀ ਮੈਂ ਸਾਰਾ ਦਿਨ ਇੱਥੇ ਆ ਕੰਮਾਂ 'ਚ ਬਿਜ਼ੀ ਰਹਿੰਦੀ ਆ। ਤੇ ਇਸ ਕਰਕੇ ਇਕੱਲੀ ਤੋਂ ਮੇਰੇ ਤੋਂ ਫਿਰ ਵਲੌਗ ਬਣਦਾ ਨਹੀਂ, ਕਿਉਂਕਿ ਬੱਚੇ ਸਕੂਲ ਚਲ ਜਾਂਦੇ ਆ ਕੇ ਫਿਰ ਟਿਊਸ਼ਨ, ਤਾਂ ਫਿਰ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਹੈ ਨਾ। ਚਲੋ ਅੱਜ ਇਹ ਬੱਚੇ ਵੀ ਘਰ ਸੀਗੇ, ਨਿਮਰ ਘਰ ਹੈਗਾ, ਫਿਰ ਸਿੰਮੀ ਨੂੰ ਵੀ ਟਿਊਸ਼ਨ ਤੋਂ ਛੁੱਟੀ ਸੀਗੀ, ਤਾਂ ਇਸ ਲਈ ਫਿਰ ਵਲੌਗ ਆਪਣਾ ਅੱਜ ਬਣ ਗਿਆ। ਤੇ ਹੁਣ ਕੱਲ੍ਹ ਦਾ ਦੇਖਦੇ ਹਾਂ ਵੀ ਕੱਲ੍ਹ ਨੂੰ ਕੀ ਹੋਣਾ ਕੀ ਨਹੀਂ, ਕੋਈ ਪਤਾ ਨਹੀਂ ਹੱਲੇ। ਤੇ ਠੀਕ ਹੈ ਜੀ, ਵਲੌਗ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਗੁੱਡ ਨਾਈਟ, ਸਤਿ ਸ਼੍ਰੀ ਅਕਾਲ।